ਸਕਿੰਟਾਂ ਵਿੱਚ ਲਾਈਵ ਹੋਣ।
ਸੁਖਬੀਰ ਸਿੰਘ ਬਾਦਲ ਦੇ ਕਈ ਬਿਆਨ ਆਏ, ਉਹਨਾਂ ਨੇ ਕਿਹਾ ਕਿ ਮੈਂ ਤਾਂ ਗੱਲਾਂ ਐਵੇਂ ਝੋਲੀ 'ਚ ਪਵਾ ਲਈਆਂ। ਅਕਾਲ ਤਖਤ ਸਾਹਿਬ ਸਾਹਮਣੇ ਜਾ ਕੇ ਝੂਠ ਨਹੀਂ ਮਾਰਨਾ ਚਾਹੀਦਾ। ਜਿੰਨੇ ਵੱਧ ਅਕਾਲੀ ਦਲ ਹੋਣਗੇ, ਉਨਾ ਹੀ ਇਹਨਾਂ ਦੀ ਰੇਸ ਆਪਸ 'ਚ ਵੱਧ ਲੱਗੇਗੀ। ਪਰ ਠੀਕ ਹੈ, ਕੌਮ ਦੇ ਵੀ ਮਸਲੇ ਹੱਲ ਕਰਨੇ ਆ ਕਿ ਬਾਈ ਪਹਿਲਾਂ ਸਿੱਧੇ ਰੈਲੀ 'ਚ ਆ ਜਿਓ ਤੇ ਜੇ ਕਿਸੇ ਨੇ ਇਸ਼ਨਾਨ ਕਰਨਾ ਜਾਂ ਮੱਥਾ ਟੇਕਣਾ ਉਹ ਬਾਅਦ 'ਚ ਦੇਖ ਲਿਓ। ਇਹ ਵੀ ਕਾਫੀ ਚਰਚਾ ਦਾ ਵਿਸ਼ਾ ਹੈ। ਜੇ ਨਹੀਂ ਗਲਤੀਆਂ ਕੀਤੀਆਂ ਸੀ ਤਾਂ ਮੰਨਣ ਦੀ ਲੋੜ ਨਹੀਂ ਸੀ, ਮੈਂ ਇਹ ਕਹਿੰਦਾ। ਤੇ ਜੇ ਤੁਸੀਂ ਕੀਤੀਆਂ ਤੇ ਉੱਥੇ ਮੰਨੀਆਂ ਤੇ ਫਿਰ ਇਹ ਗੱਲ ਕਹਿਣ ਦੀ ਲੋੜ ਨਹੀਂ ਕਿ ਮੈਂ ਐਵੇਂ ਝੋਲੀ 'ਚ ਪਵਾ ਲਈਆਂ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣੇ-ਹੁਣੇ ਮਾਘੀ ਦਾ ਮੇਲਾ ਹੋ ਕੇ ਹਟਿਆ ਤੇ ਉੱਥੇ ਦੋ ਵੱਡੀਆਂ ਸਿਆਸੀ ਕਾਨਫਰੰਸਾਂ ਅਕਾਲੀ ਦਲ ਦੀਆਂ ਹੋਈਆਂ। ਇੱਕ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ ਦੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਉੱਥੇ ਰਾਜਸੀ ਕਾਨਫਰੰਸ ਕੀਤੀ ਆ। ਇਹਨਾਂ ਦੋਨਾਂ ਕਾਨਫਰੰਸਾਂ ਨੂੰ ਲੈ ਕੇ ਕੀ ਕਹਿੰਦੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਤੇ Faridkot ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ।
ਚਲੋ ਅਸੀਂ ਤਾਂ ਕਹਿੰਦੇ ਬੜੀ ਚੰਗੀ ਗੱਲ ਹੈ, ਕਿਉਂਕਿ ਜਿੰਨੇ ਵੱਧ ਅਕਾਲੀ ਦਲ ਹੋਣਗੇ ਉਨਾ ਹੀ ਇਹਨਾਂ ਦੀ ਰੇਸ ਆਪਸ 'ਚ ਵੱਧ ਲੱਗੇਗੀ। ਪਰ ਠੀਕ ਹੈ, ਕੌਮ ਦੇ ਵੀ ਮਸਲੇ ਹੱਲ ਕਰਨੇ ਆ ਤੇ ਨਾ ਹੀ ਤਾਂ ਕੋਈ ਕੌਮ ਦੇ ਮਸਲੇ 'ਚ ਬੋਲ ਰਹੇ ਆ ਤੇ ਨਾ ਹੀ ਹਲਕੇ ਦੇ ਮਸਲੇ 'ਚ ਬੋਲ ਰਹੇ ਆ। ਸੋ ਇਸ ਕਰਕੇ ਨਾਲੇ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਖਾਲਿਸਤਾਨ ਲੈਣਾ, ਤੇ ਹੁਣ ਕਹਿੰਦੇ ਆ ਕਿ ਅਸੀਂ ਹਿੰਦੁਸਤਾਨ ਦੇ ਸੰਵਿਧਾਨ 'ਚ ਪੂਰੇ ਪੂਰਨ ਵਿਸ਼ਵਾਸ ਰੱਖਦੇ ਹਾਂ। ਇਸ ਗੱਲ ਤੇ ਵੀ ਥੋੜ੍ਹੀ ਜਿਹੀ ਕਲੈਰਿਟੀ ਲਿਆਉਣੀ ਚਾਹੀਦੀ ਹੈ। ਸੋ ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਐਡੀ ਵੱਡੀ ਜਿੱਤ ਬਖਸ਼ੀ ਹੈ, ਸੰਜੀਦਾ ਹੋ ਕੇ ਲੋਕਾਂ ਦੇ ਕੰਮਾਂ ਵੱਲ ਧਿਆਨ ਦੇਣ।
ਕੱਲ ਸੁਖਬੀਰ ਬਾਦਲ ਨੇ ਤਾਂ ਨਵੇਂ ਅਕਾਲੀ ਦਲ ਨੂੰ ਦੁਕਾਨ ਦੱਸਿਆ ਤੇ ਖੁਦ ਝੋਲੀ ਅੱਡੀ ਹੈ, ਉਹਨੂੰ ਕਿਵੇਂ ਦੇਖਦੇ?
ਦੇਖੋ, ਸਾ ਸੁਖਬੀਰ ਸਿੰਘ ਬਾਦਲ ਦਾ ਤਾਂ ਹੁਣ ਉਹਨਾਂ ਨਾਲ ਕੰਪੀਟੀਸ਼ਨ ਆ, ਉਹ ਬਰਾਬਰ ਦੇ ਸ਼ਰੀਕ ਪੈਦਾ ਹੋ ਗਏ। ਤੇ ਸਾ ਸੁਖਬੀਰ ਸਿੰਘ ਬਾਦਲ ਥੋੜ੍ਹੇ ਜਿਹੇ ਅੱਜ ਕੱਲ੍ਹ, ਕਿਉਂਕਿ ਜੋ ਆਮ ਹਰੇਕ ਪੰਜਾਬੀ ਤੇ ਸਿੱਖ ਦੇ ਮਨ 'ਚ ਗੱਲ ਜਾ ਰਹੀ ਹੈ, ਉਹ ਇਹ ਜਾ ਰਹੀ ਹੈ ਕਿ ਸਾ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ। ਮੈਂ ਤਾਂ ਇੰਨੀ ਗੱਲ ਕਹਿਣਾ ਚਾਹਾਂਗਾ ਕਿ ਜਾਂ ਤਾਂ ਸਾ ਸੁਖਬੀਰ ਸਿੰਘ ਬਾਦਲ ਉੱਥੇ ਜਾਂਦੇ ਨਾ, ਪੇਸ਼ ਹੀ ਨਾ ਹੁੰਦੇ, ਜਿਵੇਂ ਅੱਗੇ ਚੱਲਦਾ ਸੀ ਉਵੇਂ ਚਲਾਈ ਜਾਂਦੇ। ਉੱਥੇ ਪੇਸ਼ ਹੋ ਕੇ ਸਭ ਕੁਝ ਮੰਨ ਕੇ, ਉਹ ਸਾਰੀ ਦੁਨੀਆ ਨੇ ਦੇਖਿਆ, ਉਹਨਾਂ ਨੇ ਸਭ ਕੁਝ ਮੰਨਿਆ, ਤੇ ਉਸ ਤੋਂ ਬਾਅਦ ਫਿਰ ਆਪਾਂ ਉਸ ਗੱਲ ਤੋਂ ਭੱਜ ਗਏ। ਉਹ ਗੱਲ ਇੱਕ ਸਿੱਖ ਵਾਸਤੇ ਸ਼ੋਭਾ ਨਹੀਂ ਦਿੰਦੀ। ਤੇ ਇਹਨਾਂ ਨੂੰ ਤਾਂ ਫੇਰ ਕੌਮ ਨੇ ਬੜੀਆਂ ਵੱਡੀਆਂ ਵੱਡੀਆਂ ਪਦਵੀਆਂ ਦਿੱਤੀਆਂ, ਅਕਾਲੀ ਦਲ ਦੇ ਪ੍ਰਧਾਨ ਰਹੇ ਹੈ, ਡਿਪਟੀ ਸੀਐਮ ਰਹੇ ਹੈ। ਸੋ ਇਹਨਾਂ ਨੂੰ ਤਾਂ ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਿਲਕੁਲ ਭੱਜਣਾ ਨਹੀਂ ਚਾਹੀਦਾ। ਨਫੇ ਨੁਕਸਾਨ ਪਰਮਾਤਮਾ ਨੇ ਦੇਣੇ, ਸ਼ਕਤੀ ਚੌਧਰ ਤੇ ਜਿੰਨੀ ਵੀ ਇਹ ਤਾਮਾ ਜਾਮਾ ਜੋ ਵੀ ਬੰਦੇ ਨੂੰ ਤਾਕਤ ਮਿਲਦੀ ਹੈ, ਉਹ ਸਭ ਪਰਮਾਤਮਾ ਕਰਦਾ, ਗੁਰੂ ਮਹਾਰਾਜ ਕਰਦਾ। ਸੋ ਅੱਗੇ ਗੁਰੂ ਮਹਾਰਾਜ ਨੇ ਇਸ ਪਰਿਵਾਰ ਤੇ ਕਿਰਪਾ ਰੱਖੀ ਹੈ ਤੇ ਮੈਂ ਸਮਝਦਾ ਇਹਨਾਂ ਨੂੰ ਗੁਰੂ ਮਹਾਰਾਜ ਤੋਂ ਮੁੱਖ ਨਹੀਂ ਮੋੜਨਾ ਚਾਹੀਦਾ, ਮੇਰੀ ਇਹ ਇਹ ਸੋਚ ਹੈ। ਤੇ ਜ਼ਰੂਰ ਕਿਉਂਕਿ ਬੜੇ ਲੋਕਾਂ ਨੇ ਮਹਿਸੂਸ ਕੀਤਾ ਆ, ਜਦੋਂ ਆ ਕਾਨਫਰੰਸ ਤੋਂ ਪਹਿਲਾਂ ਤਿਆਰੀ ਦੀਆਂ ਮੀਟਿੰਗਾਂ ਹੋ ਰਹੀਆਂ ਸੀ, ਸਰ ਸੁਖਬੀਰ ਸਿੰਘ ਬਾਦਲ ਦੇ ਕਈ ਬਿਆਨ ਆਏ, ਉਹਨਾਂ ਨੇ ਕਿਹਾ ਕਿ ਮੈਂ ਤਾਂ ਗੱਲਾਂ ਐਵੇਂ ਝੋਲੀ 'ਚ ਪਵਾ ਲਈਆਂ। ਅਕਾਲ ਤਖਤ ਸਾਹਿਬ ਸਾਹਮਣੇ ਜਾ ਕੇ ਝੂਠ ਨਹੀਂ ਮਾਰਨਾ ਚਾਹੀਦਾ। ਜੇ ਨਹੀਂ ਗਲਤੀਆਂ ਕੀਤੀਆਂ ਸੀ ਤਾਂ ਮੰਨਣ ਦੀ ਲੋੜ ਨਹੀਂ ਸੀ, ਮੈਂ ਇਹ ਕਹਿਣਾ। ਤੇ ਜੇ ਤੁਸੀਂ ਕੀਤੀਆਂ ਤੇ ਉੱਥੇ ਮੰਨੀਆਂ, ਤੇ ਫਿਰ ਇਹ ਗੱਲ ਕਹਿਣ ਦੀ ਲੋੜ ਨਹੀਂ ਕਿ ਮੈਂ ਐਵੇਂ ਝੋਲੀ 'ਚ ਪਵਾ ਲਈਆਂ ਸੀ। ਦੂਜੀ ਗੱਲ ਉਹ ਵੀ ਬੜੀ ਲੋਕਾਂ ਵਿੱਚ ਗਈ ਕਿ ਕਿਉਂਕਿ ਜਿਹੜਾ ਮਾਘੀ ਦਾ ਮੁਕਤਸਰ ਸਾਹਿਬ ਮੇਲਾ ਲੱਗਦਾ, ਇਹ ਇਤਿਹਾਸਕ ਮੇਲਾ, ਇਹ ਲੋਕ ਉਸ ਚਾਲੀ ਮੁਕਤਿਆਂ ਨੂੰ ਯਾਦ ਕਰਦੇ ਆ। ਤੇ ਉਹ ਇਹ ਗੱਲ ਕਹਿਣੀ ਕਿ ਬਾਈ ਪਹਿਲਾਂ ਸਿੱਧੇ ਰੈਲੀ 'ਚ ਆ ਜਿਓ ਤੇ ਜੇ ਕਿਸੇ ਨੇ ਇਸ਼ਨਾਨ ਕਰਨਾ ਜਾਂ ਮੱਥਾ ਟੇਕਣਾ ਉਹ ਬਾਅਦ 'ਚ ਦੇਖ ਲਿਓ, ਇਹ ਵੀ ਕਾਫੀ ਚਰਚਾ ਦਾ ਵਿਸ਼ਾ ਹੈ। ਕਿਉਂਕਿ ਦੇਖੋ ਆਮ ਸਧਾਰਨ ਬੰਦਾ ਇਹ ਗੱਲਾਂ ਕਹਿ ਦੇ ਚੱਲ ਜਾਂਦੀਆਂ, ਪਰ ਇੱਕ ਅਕਾਲੀ ਦਲ ਦਾ ਪ੍ਰਧਾਨ ਜਿਹਨੂੰ ਇੰਨਾ ਕੁਛ ਪੰਥ ਨੇ ਬਖਸ਼ਿਆ ਹੋਵੇ, ਉਹ ਇਹੋ ਜਿਹੀਆਂ ਗੱਲਾਂ ਕਰੇ ਤੇ ਉਹ ਗੱਲਾਂ ਚੰਗੀਆਂ ਸ਼ੋਭਾ ਨਹੀਂ ਦਿੰਦੀਆਂ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਦਾ ਜੋ ਵੀ ਹੁਕਮਨਾਮਾ ਉਹਦੇ ਤੋਂ ਪਾਸੇ ਨਹੀਂ ਹੋਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਦੇ।